ਸਭ ਤੋਂ ਵੱਡੀ ਗੱਲ ਇਹ ਹੈ ਕਿ ਅੰਤ ਵੇਲੇ ਸਿਰਫ ਰੱਬ ਦਾ ਨਾਮ ਹੀ ਸਾਡੇ ਨਾਲ ਨਿਭਦਾ ਹੈ। ਜਦੋਂ ਸਾਸਾਂ ਦਾ ਖਾਤਾ ਮੁੱਕਦਾ ਹੈ ਤਾਂ ਧਨ, ਦੌਲਤ, ਰਿਸ਼ਤੇਦਾਰ, ਮਿੱਤਰ, ਮਕਾਨ, ਜਾਇਦਾਦ ਕੁਝ ਵੀ ਸਾਡੇ ਨਾਲ ਨਹੀਂ ਜਾਂਦਾ। ਸਾਧਸੰਗਤ ਜੀ, ਜੋ ਵੀ ਗੁਰੂ ਸਾਹਿਬ ਤੁਹਾਨੂੰ ਮੈਸੇਜ ਦੇਣਾ ਚਾਹ ਰਹੇ ਨੇ, ਮੇਰੇ ਨਾਲ ਅੰਤ ਤੱਕ ਜੁੜੇ ਰਹੋ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਲਵਾਇਓ। ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਹੁਕਮਨਾਮਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਸਾਧਸੰਗਤ ਜੀ, ਤੇ ਕਮੈਂਟ ਸੈਕਸ਼ਨ ਦੇ ਵਿੱਚ ਵਾਹਿਗੁਰੂ ਜ਼ਰੂਰ ਟਾਈਪ ਕਰ ਦਿਓ। ਵਡਹੰਸ ਮਹੱਲਾ ਤੀਜਾ। ਏ ਮਨ ਮੇਰਿਆ, ਆਵਣ ਗਾਉਣ ਸੰਸਾਰ ਹੈ, ਅੰਤ ਸੱਚ ਨਿਬੜਿਆ ਰਾਮ, ਆਪੇ ਸੱਚਾ ਬਖਸ਼ ਲੈ, ਫਿਰ ਹੋਏ ਨਾ ਫੇਰਾ ਰਾਮ। ਏ ਮੇਰੇ ਮਨ, ਇਹ ਜੰਮਣ ਮਰਨ ਹੀ ਸੰਸਾਰ ਹੈ, ਆਖਰ ਇਸ ਸੰਸਾਰ ਤੋਂ ਸੱਚ ਦੁਆਰ ਹੀ ਛੁਟਕਾਰਾ ਹੋਣਾ ਹੈ। ਹਾਂ, ਜਿਸ ਨੂੰ ਪਰਮਾਤਮਾ ਆਪ ਹੀ ਬਖਸ਼ ਲਵੇ, ਉਹਦਾ ਸੰਸਾਰ ਵਿੱਚ ਮੁੜ ਕੇ ਫੇਰਾ ਨਹੀਂ ਪੈਂਦਾ, ਭਾਵ ਜੰਮਣ ਮਰਨ ਹੀ ਤੋਂ ਹੀ ਉਹ ਮਿਟ ਜਾਂਦਾ ਹੈ। ਸਾਧਸੰਗਤ ਜੀ, ਜੋ ਗੁਰੂ ਸਾਹਿਬ ਤੁਹਾਨੂੰ ਯਾਦ ਦਿਵਾਉਣਾ ਚਾਹ ਰਹੇ ਹਨ ਕਿ ਇਹ ਸੰਸਾਰ ਸਦਾ ਲਈ ਨਹੀਂ ਬਣਿਆ, ਇਹ ਜਗਤ ਇੱਕ ਆਵਣ ਗਾਵਣ ਦਾ ਮੇਲਾ ਹੈ। ਲਾਈਕ ਇਹ ਸੰਸਾਰ ਜਿਹੜਾ ਹੈਗਾ ਹੈ, ਇੱਕ ਐਂ ਕਹਿ ਲਓ ਕਿ ਮੇਲਾ ਟਾਈਪ ਹੈ, ਜਿਹੜਾ ਆਇਆ ਸੋ ਉਹਨੇ ਜਾਣਾ ਵੀ ਹੈ। ਗੁਰੂ ਸਾਹਿਬ ਜੀ ਇੱਕ ਹੋਰ ਪੰਕਤੀ ਲਿਖਦੇ ਨੇ, ਜੋ ਆਇਆ ਸੋ ਚਲਸੀ, ਆਜ ਭਰੋਸਿਓ ਕੱਲ। ਇਸ ਲਈ ਮਨੁੱਖ ਨੂੰ ਆਪਣੇ ਮਨ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅੰਤ ਵੇਲੇ ਸਿਰਫ ਰੱਬ ਦਾ ਨਾਮ ਹੀ ਸਾਡੇ ਨਾਲ ਨਿਭਦਾ ਹੈ। ਗੁਰੂ ਜੀ ਬੜੇ ਪਿਆਰ ਨਾਲ ਸਮਝਾਉਂਦੇ ਹਨ ਕਿ ਹੇ ਮੇਰੇ ਮਨ, ਰੱਬ ਦਾ ਨਾਮ ਸਦਾ ਹੀ ਸਾਥ ਦੇਣ ਵਾਲਾ ਹੈ। ਜਿਸ ਨੇ ਆਪਣੇ ਮਨ ਨੂੰ ਨਾਮ ਨਾਲ ਜੋੜ ਲਿਆ, ਉਸ ਦਾ ਅੰਤ ਬੜਾ ਸੁਖਾਲਾ ਬਣ ਜਾਂਦਾ ਹੈ। ਰੋਜ਼ਾਨਾ ਜੀਵਨ ਨਾਲ ਜੋੜ। ਅੱਜ ਦਾ ਸਮਾਂ ਐਸਾ ਹੋ ਗਿਆ ਹੈ ਕਿ ਮਨੁੱਖ ਆਪਣੇ ਸਾਰਾ ਧਿਆਨ ਨੂੰ ਧਨ ਪਦਾਰਥ, ਸ਼ੌਂਕ, ਕਾਰੋਬਾਰ, ਨਾਮ, ਸ਼ੋਹਰਤ ਉੱਤੇ ਲਾ ਦਿੰਦਾ ਹੈ। ਪਰ ਇਹ ਵੀ ਸਾਧਸੰਗਤ ਜੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਹਦੇ ਨਾਲ ਨਾਲ ਪਰਮਾਤਮਾ ਨੂੰ ਯਾਦ ਕਰਨਾ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਬਹੁਤ ਲੋਕ ਕਹਿੰਦੇ ਹਨ, ਹਾਂ ਹੁਣ ਤਾਂ ਜਵਾਨੀ ਹੈ, ਬੁੱਢੇ ਹੋ ਕੇ ਨਾਮ ਜਪਾਂਗੇ। ਪਰ ਗੁਰੂ ਜੀ ਕਹਿੰਦੇ ਹਨ, ਸਮਾਂ ਕਿਸੇ ਲਈ ਰੁਕਦਾ ਨਹੀਂ। ਜਿਹੜਾ ਸਮਾਂ ਮਿਲਿਆ ਹੈ ਉਸ ਨੂੰ ਸਿਮਰਨ ਵਿੱਚ ਤਾਂ ਲਾਓ। ਜਿੰਨਾ ਵੀ ਹੋ ਸਕੇ ਐਟਲੀਸਟ ਦਿਨ ਵਿੱਚ 5 ਵਾਰੀ ਜਾਂ 10 ਮਿੰਟ ਉਹਨੂੰ ਪਰਮਾਤਮਾ ਨੂੰ ਜ਼ਰੂਰ ਯਾਦ ਕਰੋ। ਤੇ ਅੰਤ ਵੇਲੇ ਜਦੋਂ ਕਈ ਜਿਹੜੇ ਹੈਗੇ ਨੇ ਲੋਕ ਕਹਿੰਦੇ ਨੇ ਕਿ ਹਾਂ ਆਪਾਂ ਅੰਤ ਵੇਲੇ ਯਾਦ ਕਰ ਲਵਾਂਗੇ ਜਦੋਂ ਬੁੱਢੇ ਹੋ ਜਾਂਗੇ, ਤਾਂ ਉਸ ਬਾਰੇ ਗੁਰੂ ਸਾਹਿਬ ਜੀ ਪੰਕਤੀ ਲਿਖਦੇ ਨੇ, ਕਹਿੰਦੇ ਪੱਗ ਡਗਮਗੇ ਨੇਤਰਹੀਨ। ਪੱਗ ਡਗਮਗੇ ਤੋਂ ਭਾਵ ਸਿਰ ਉਹਦਾ ਹਿਲਦਾ ਹੈ, ਅੱਖਾਂ ਤੋਂ ਦਿਖਣਾ ਘੱਟ ਹੋ ਜਾਂਦਾ ਹੈ। ਸੋ ਜਿਹੜਾ ਤੁਹਾਨੂੰ ਹੁਣ ਸਮਾਂ ਮਿਲਿਆ, ਉਹਨੂੰ ਪਰਮਾਤਮਾ ਨੂੰ ਐਟਲੀਸਟ ਦਿਨ 'ਚ 5 ਮਿੰਟ ਜ਼ਰੂਰ ਯਾਦ ਕਰਿਆ ਕਰੋ। ਬਾਕੀ ਕਾਰੋਬਾਰ, ਕੰਮ, ਧਨ ਪਦਾਰਥ ਇਹ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ, ਇਨਕਲੂਡਿੰਗ ਗੁਰੂ ਜੀ ਨੇ ਵੀ ਕਿਹਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸੋ ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਪਲੱਸ ਨਾਮ ਵੀ ਜਪਣਾ ਬਹੁਤ ਇੰਪੋਰਟੈਂਟ ਹੈ, ਉਹਨੂੰ ਨਾ ਭੁੱਲਿਆ ਕਰੋ। ਜਿਵੇਂ ਇੱਕ ਕਿਸਾਨ ਬੀਜ ਬਿਨਾਂ ਖੇਤ ਛੱਡ ਦੇਵੇ ਤਾਂ ਕੱਟਣ ਵੇਲੇ ਕੁਝ ਨਹੀਂ ਮਿਲਦਾ, ਉਸੇ ਤਰ੍ਹਾਂ ਜੇ ਮਨੁੱਖ ਆਪਣਾ ਜੀਵਨ ਨਾਮ ਬਿਨਾਂ ਗੁਜ਼ਾਰ ਦੇਵੇ ਤਾਂ ਅੰਤ ਵੇਲੇ ਹੱਥ ਪਛਤਾਵਾ ਹੀ ਆਉਂਦਾ ਹੈ ਕਿ ਹਾਂ ਮੈਂ ਉਸ ਟਾਈਮ ਕੁਝ ਪਰਮਾਤਮਾ ਦਾ ਨਾਮ ਜਪਦਾ, ਉਹਦਾ ਸਿਮਰਨ ਕਰਦਾ। ਨਾਮ ਦੀ ਮਹੱਤਤਾ। ਗੁਰੂ ਸਾਹਿਬ ਸਾਨੂੰ ਆਖਦੇ ਹਨ ਕਿ ਨਾਮ ਹੀ ਸੱਚਾ ਸਾਥੀ ਹੈ। ਨਾਮ ਨਾਲ ਜੋੜਿਆ ਮਨੁੱਖ ਨੂੰ ਅੰਦਰੋਂ ਸ਼ਾਂਤੀ ਮਿਲਦੀ ਹੈ। ਦੁੱਖ ਸੁੱਖ ਵਿੱਚ ਮਨੁੱਖ ਹਿਲਦਾ ਨਹੀਂ। ਜਿਵੇਂ ਹਨੇਰੇ ਵਿੱਚ ਚਾਨਣ ਦੀ ਲੋੜ ਹੁੰਦੀ ਹੈ, ਉਸੇ ਤਰ੍ਹਾਂ ਹੀ ਜਨਮ ਮਰਨ ਦੇ ਹਨੇਰੇ ਵਿੱਚ ਨਾਮ ਜਪਣਾ ਹੀ ਚਾਨਣ ਹੁੰਦਾ ਹੈ।
ਇੱਕ ਵਾਰ ਇੱਕ ਬੁੱਢਾ ਕਿਸਾਨ ਮਰਨ ਵਾਲਾ ਸੀ। ਉਸਦੇ ਪੁੱਤਰ ਨੇ ਪੁੱਛਿਆ, ਪਿਓ ਜੀ, ਕੋਈ ਅੰਤਿਮ ਸਿੱਖਿਆ ਦਿਓ। ਬੁੱਢੇ ਨੇ ਆਖਿਆ, ਪੁੱਤਰ, ਮੈਂ ਸਾਰੀ ਉਮਰ ਖੇਤ ਵਿੱਚ ਮਿਹਨਤ ਕੀਤੀ, ਧਨ ਇਕੱਠਾ ਕੀਤਾ, ਪਰ ਹੁਣ ਅੰਤ ਵੇਲੇ ਇਹ ਕੁਝ ਵੀ ਮੇਰੇ ਨਾਲ ਨਹੀਂ ਜਾ ਰਿਹਾ। ਜਿਹੜਾ ਮੈਂ ਜੋੜਿਆ ਸੀਗਾ, ਹਾਂ, ਉਹ ਵੀ ਜ਼ਰੂਰੀ ਸੀਗਾ, ਪਰ ਮੈਂ ਪਰਮਾਤਮਾ ਨੂੰ ਕੋਈ 2 ਮਿੰਟ ਵੀ ਯਾਦ ਨਹੀਂ ਕੀਤਾ। ਜਿਹੜਾ ਇੱਕ ਨਾਮ ਮੈਂ ਕੁਝ ਸਮਾਂ ਜਪਦਾ ਰਹਿੰਦਾ, ਉਹ ਹੁਣ ਮੈਨੂੰ ਅੰਦਰੋਂ ਸ਼ਾਂਤੀ ਦੇਣੀ ਸੀਗੀ। ਇਸ ਲਈ ਤੁਸੀਂ ਵੀ ਨਾਮ ਜਪਣਾ ਨਾ ਛੱਡਿਓ, ਅੰਤ ਤੱਕ ਨਾਮ ਜ਼ਰੂਰ ਜਪਦੇ ਰਹੋ। ਇਸ ਕਹਾਣੀ ਰਾਹੀਂ ਸਾਫ਼ ਪਤਾ ਲੱਗਦਾ ਹੈ ਕਿ ਧਨ ਪਦਾਰਥ ਨਹੀਂ, ਸਿਰਫ ਨਾਮ ਹੀ ਅੰਤ ਵੇਲੇ ਸਹਾਰਾ ਹੁੰਦਾ ਹੈ। ਬਾਕੀ ਧਨ ਕਮਾ ਰਹੇ ਹੋ, ਵਧੀਆ ਗੱਲ ਹੈ, ਪਰਮਾਤਮਾ ਨੂੰ ਯਾਦ ਜ਼ਰੂਰ ਕਰੋ। ਮੁੱਖ ਸਿੱਖਿਆ ਸਾਧਸੰਗਤ ਜੀ, ਇਹ ਸੰਸਾਰ ਜਿਹੜਾ ਹੈਗਾ ਸਥਿਰ ਹੈ, ਟੈਂਪਰੇਰੀ ਹੈ ਸਭ ਕੁਝ, ਸਭ ਕੁਝ ਇੱਥੇ ਹੀ ਰਹਿ ਜਾਣਾ ਹੈ। ਅੰਤ ਸਮੇਂ ਸਿਰਫ ਰੱਬ ਦਾ ਨਾਮ ਹੀ ਸਾਥ ਦੇਵੇਗਾ। ਨਾਮ ਜਪਣਾ ਜਵਾਨੀ ਤੋਂ ਹੀ ਸ਼ੁਰੂ ਕਰੋ ਤੇ ਬੁਢਾਪੇ ਦੀ ਉਡੀਕ ਨਾ ਕਰੋ। ਸਵੇਰ ਤੇ ਸਿਮਰਨ ਹੀ ਮਨੁੱਖੀ ਜੀਵਨ ਦਾ ਇਹ ਸੱਚੀ ਕਮਾਈ ਹੈ। ਇਨਕਲੂਡਿੰਗ ਇੱਕ ਹੋਰ ਸ਼ਬਦ ਸੀਗਾ, ਕਹਿੰਦੇ ਗੁਰੂ ਜੀ, ਬਾਲ ਅਵਸਥਾ ਬਾਲਪਨ ਉਪਜਿਓ, 20 ਬਰਸ ਕੁਛ ਦੇਵ ਨਾ ਸਿਮਰਿਓ, 30 ਬਰਸ ਕੁਛ ਤਪ ਨਾ ਕੀਓ, ਅਬ ਪਛਤਾਏ ਜਬ ਬਿਰਧ ਭਇਓ, ਮੇਰੀ ਮੇਰੀ ਕਰਤੈ ਜਨਮ ਗਇਓ, ਮੇਰੀ ਮੇਰੀ ਕਰਤੈ ਜਨਮ ਗਇਓ। ਸਾਧਸੰਗਤ ਜੀ, ਇਸ 'ਚ ਵੀ ਆਹੀ ਸੁਨੇਹਾ ਹੈ ਕਿ ਹਾਂ ਵੀ ਪਰਮਾਤਮਾ ਨੂੰ ਇਹ ਨਾ ਦੇਖੋ ਕਿ ਹਾਂ ਵੀ ਹੁਣ ਤਾਂ ਜਵਾਨੀ ਹੈ, ਹਾਂ ਵੀ ਹਜੇ ਵੀ ਪਿਆ ਸਮਾਂ, ਹੁਣ ਵੀ ਪਿਆ, ਹੁਣ ਜਪ ਲਾਂਗੇ, ਬਥੇਰਾ ਟਾਈਮ ਪਿਆ। ਨਹੀਂ, ਜਿਹੜਾ ਸਮਾਂ ਮਿਲਿਆ ਦਿਨ 'ਚ, ਚਾਹੇ 5 ਮਿੰਟ ਹੀ, ਉਹਨੂੰ ਯਾਦ ਜ਼ਰੂਰ ਕਰਿਆ ਕਰੋ। ਜੋ ਮਨੁੱਖ ਨਾਮ ਵਿੱਚ ਟਿਕ ਜਾਂਦਾ ਹੈ, ਉਸਦੀ ਜ਼ਿੰਦਗੀ ਸੁਖਮਈ ਵੀ ਬਣਦੀ ਹੈ ਤੇ ਸੋਹਣਾ ਵੀ ਉਹ ਜ਼ਿੰਦਗੀ ਬਤੀਤ ਕਰਦਾ ਹੈ। ਆਓ ਅਸੀਂ ਅਰਦਾਸ ਕਰੀਏ, ਹੇ ਵਾਹਿਗੁਰੂ, ਸਾਡੇ ਮਨ ਨੂੰ ਨਿੰਮ ਵਿੱਚ ਜੋੜ ਤੇ ਸਾਡਾ ਜੋ ਹੈਗਾ, ਸਾਨੂੰ ਧਨ ਵੱਲੋਂ ਵੀ ਕੋਈ ਕਮੀ ਨਾ ਹੋਵੇ। ਜਿਵੇਂ ਧੰਨਾ ਭਗਤ ਸੀਗਾ, ਕਹਿੰਦਾ ਮੈਨੂੰ ਆਹ ਵੀ ਚੀਜ਼ ਦੇ, ਮੈਨੂੰ ਸੋਹਣੀ ਗਾਂ ਵੀ ਦੇ, ਮੈਨੂੰ ਪਤਨੀ ਵੀ ਦੇ, ਮੈਨੂੰ ਪੈਸਾ ਵੀ ਦੇ। ਸੋ ਕਹਿਣ ਦਾ ਅਰਥ ਹੈ ਕਿ ਪੈਸਾ ਵੀ ਖੂਬ ਕਮਾਓ, ਕਿਰਤ ਕਰੋ, ਆਪਣੀ ਯੋਜਨਾ ਅਕੋਰਡਿੰਗ ਜੋ ਵੀ ਤੁਹਾਡੇ ਡ੍ਰੀਮ ਨੇ ਪੂਰੇ ਕਰੋ, ਪਰ ਪਰਮਾਤਮਾ ਨੂੰ ਦਿਨ 'ਚ ਐਟਲੀਸਟ 5 ਮਿੰਟ ਯਾਦ ਜ਼ਰੂਰ ਕਰੋ, ਤਾਂ ਕਿ ਉਹਨੇ ਹੀ ਐਂਡ ਵੇਲੇ ਸਹਾਈ ਹੋਣਾ ਤੇ ਪਲੱਸ ਦੁੱਖਾਂ ਵੇਲੇ ਵੀ ਜਿਹੜਾ ਉਹਦਾ ਨਾਮ ਹੈ, ਉਹ ਅੰਦਰ ਬਲ ਦਿੰਦਾ ਹੈ ਕਿ ਜਿਹਦੇ ਨਾਲ ਤੁਸੀਂ ਫਾਈਟ ਕਰ ਸਕਦੇ ਹੋ। ਕੋਈ ਭੁੱਲ ਚੁੱਕ ਹੋ ਗਈ ਹੋਵੇ ਸਾਧਸੰਗਤ ਜੀ ਤਾਂ ਮਾਫ ਕਰਿਓ। ਕਮੈਂਟ ਸੈਕਸ਼ਨ ਦੇ ਵਿੱਚ ਵਾਹਿਗੁਰੂ ਲਿਖਿਓ, ਪਲੱਸ ਵੀਡੀਓ ਨੂੰ ਸ਼ੇਅਰ ਕਰ ਦਿਓ। ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।